ਜ਼ਿੰਦਗੀ ਵਿੱਚ ਕੁਝ ਵੀ ਨਹੀਂ ਹੋ ਰਿਹਾ, ਜੋ ਕੁਝ ਵੀ ਹੋ ਰਿਹਾ ਉਹ ਸਭ ਕਿਸੇ ਚੀਜ਼ ਦੇ ਪਿੱਛੇ ਪਰਮੇਸ਼ਵਰ ਦਾ ਇੱਕ ਮਕਸਦ ਆ। ਅਗਰ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਸੀਂ ਦੁੱਖ ਦੇ ਵਿੱਚ ਹੋ, ਤੁਹਾਡੀ ਜ਼ਿੰਦਗੀ 'ਚ ਤੁਸੀਂ ਕਿਸੇ ਸਮੱਸਿਆ ਦੇ ਵਿੱਚ ਫਸੇ ਹੋਏ ਹੋ, ਕਿਸੇ ਵੀ ਤਰ੍ਹਾਂ ਦੇ ਸਤਾਵ ਦੇ ਵਿੱਚ ਹੋ, ਤਾਂ ਮੈਂ ਯਕੀਨ ਕਰਦੀ ਹਾਂ ਕਿ ਅੱਜ ਤੁਹਾਨੂੰ ਸਮਝ ਆ ਜਾਏਗਾ ਕਿ ਪਰਮੇਸ਼ਵਰ ਦਾ ਕੀ ਮਕਸਦ ਆ ਉਸ ਚੀਜ਼ ਦੇ ਪਿੱਛੇ। ਔਰ ਜਦੋਂ ਤੁਹਾਨੂੰ ਉਹ ਮਕਸਦ ਸਮਝ ਆ ਜਾਏਗਾ ਨਾ, ਫਿਰ ਦੁੱਖ ਦੁੱਖ ਨਹੀਂ ਰਹੇਗਾ। ਜਦੋਂ ਕੋਈ ਐਥਲੀਟ ਰੋਜ਼ ਸਵੇਰ ਨੂੰ ਉੱਠ ਕੇ ਪ੍ਰੈਕਟਿਸ ਕਰਦਾ ਆ, ਦੌੜਦਾ ਆ, ਉਹਨੂੰ ਇਸ ਲਈ ਦੁੱਖ ਨਹੀਂ ਲੱਗਦਾ ਕਿਉਂਕਿ ਉਹ ਜਾਣਦਾ ਆ ਕਿ ਉਹਨੇ ਸੋਨੇ ਦਾ ਮੈਡਲ ਜਿੱਤਣਾ ਆ। ਹਾਲੇਲੂਇਆ। ਇਸ ਲਈ ਉਹਨੂੰ ਉਹ ਜਿਹੜੀਆਂ ਉਹਦੀਆਂ ਲੱਤਾਂ ਵਿੱਚ ਖੱਲੀਆਂ ਪੈਂਦੀਆਂ ਨਾ ਭੱਜਿਆਂ, ਤੇ ਜਿਹੜੇ ਜਦੋਂ ਬਾਕੀ ਸਾਰੀ ਫੈਮਿਲੀ ਸੁੱਤੀ ਹੋਈ ਹੁੰਦੀ ਆ ਔਰ ਉਹ ਇਕੱਲਾ ਹੀ ਅਰਲੀ ਮਾਰਨਿੰਗ ਉੱਠ ਕੇ ਦੌੜਨ ਵਾਸਤੇ ਜਾਂਦਾ, ਠੰਡ ਹੋਵੇ ਗਰਮੀ ਹੋਵੇ, ਉਹਨੂੰ ਉਹ ਕਸ਼ਟ ਨਹੀਂ ਲੱਗਦਾ। ਇਸੇ ਤਰ੍ਹਾਂ ਹੀ ਜਦੋਂ ਸਟੂਡੈਂਟ ਰਾਤ ਨੂੰ ਜਾਗ ਜਾਗ ਕੇ ਪੜ੍ਹਦੇ ਆ, ਬਾਰ-ਬਾਰ ਮੂੰਹ ਧੋਂਦੇ ਆ, ਫਿਰ ਪੜ੍ਹਨ ਬੈਠਦੇ ਆ, ਉਹਨਾਂ ਨੂੰ ਉਹ ਕਸ਼ਟ ਨਹੀਂ ਲੱਗ ਰਿਹਾ ਕਿਉਂਕਿ ਉਹਨਾਂ ਨੂੰ ਮਕਸਦ ਪਤਾ ਆ ਕਿ ਇੱਕ ਦਿਨ ਉਹਨਾਂ ਨੇ ਇੰਜੀਨੀਅਰ ਬਣਨਾ ਆ, ਡਾਕਟਰ ਬਣਨਾ, ਵਕੀਲ ਬਣਨਾ, ਜੱਜ ਬਣਨਾ, ਉਹਨਾਂ ਨੇ ਕਿਸੇ ਮੁਕਾਮ ਨੂੰ ਹਾਸਲ ਕਰਨਾ ਆ। ਜਦੋਂ ਤੁਹਾਨੂੰ ਵੀ ਉਹ ਸਤਾਵ ਜਿਹੜਾ ਤੁਹਾਡੇ ਜੀਵਨ ਦੇ ਵਿੱਚ ਚੱਲ ਰਿਹਾ ਆ ਉਹਦਾ ਮਕਸਦ ਪਤਾ ਲੱਗ ਜਾਏਗਾ ਨਾ, ਤੇ ਫਿਰ ਤੁਹਾਨੂੰ ਵੀ ਉਹ ਸਤਾਵ ਜਿਹੜਾ ਆ ਨਾ ਉਹ ਦੁਖੀ ਨਹੀਂ ਕਰੂਗਾ। ਤੁਹਾਨੂੰ ਸਮਝ ਆ ਜਾਏਗੀ ਕਿ ਇਹਦੇ ਬਾਅਦ ਵਿੱਚ ਮੇਰੇ ਨਾਲ ਕੀ ਹੋਣ ਵਾਲਾ, ਮੈਨੂੰ ਕੀ ਮਿਲਣ ਵਾਲਾ ਆ। ਪਰ ਜਿਹਨੇ ਜਿਹੜੇ ਅੰਡਰਸਟੈਂਡ ਨਹੀਂ ਕਰਦੇ ਇਸ ਚੀਜ਼ ਨੂੰ, ਜਿਹੜੇ ਮਕਸਦ ਨੂੰ ਨਹੀਂ ਸਮਝਦੇ, ਉਹ ਨਿਆਣਿਆਂ ਨੂੰ ਸਕੂਲ ਜਾਣਾ ਆਫਤ ਲੱਗਦਾ ਆ, ਉਹਨਾਂ ਨੂੰ ਕਸਰਤ ਕਰਨਾ ਸਜ਼ਾ ਦੇ ਵਾਂਗ ਲੱਗਦਾ ਆ, ਉਹਨਾਂ ਨੂੰ ਸਵੇਰ ਨੂੰ ਉੱਠਣਾ ਇੱਕ ਭਾਰੀ ਮੁਸੀਬਤ ਲੱਗਦੀ ਆ। ਪਰ ਜਿਨ੍ਹਾਂ ਨੂੰ ਮਕਸਦ ਪਤਾ ਆ ਨਾ, ਕੋਈ ਉਹਨਾਂ ਨੂੰ ਉਠਾਵੇ ਜਾਂ ਨਾ ਉਠਾਵੇ, ਕੋਈ ਉਹਨਾਂ ਨੂੰ ਪੜ੍ਹਨ ਲਈ ਕਹੇ ਜਾਂ ਨਾ ਕਹੇ, ਕੋਈ ਉਹਨਾਂ ਨੂੰ ਕਸਰਤ ਕਰਨ ਲਈ ਕਹੇ ਜਾਂ ਨਾ ਕਹੇ, ਉਹਨਾਂ ਦੇ ਅੰਦਰ ਇੱਕ ਜਨੂਨ ਆ, ਇੱਕ ਜਜ਼ਬਾ ਆ ਉਸ ਮਕਸਦ ਨੂੰ ਪੂਰਾ ਕਰਨ ਦਾ, ਔਰ ਉਹ ਉੱਠਦੇ ਆ, ਉਹ ਪੜ੍ਹਦੇ ਆ, ਉਹ ਕਰਦੇ ਆ। ਜਿੱਦਣ ਤੁਹਾਨੂੰ ਤੁਹਾਡੀ ਲਾਈਫ ਦੇ ਵਿੱਚ ਪਰਪਸ ਪਤਾ ਚੱਲ ਜਾਏਗਾ, ਮਕਸਦ ਪਤਾ ਚੱਲ ਜਾਏਗਾ, ਤੁਸੀਂ ਵੀ ਗੋਡੇ ਟੇਕੋਗੇ, ਪ੍ਰਾਰਥਨਾਵਾਂ ਕਰੋਗੇ, ਵਰਤ ਰੱਖੋਗੇ, ਖੁਦਾ ਦੀ ਹਜ਼ੂਰੀ 'ਚ ਵਫਾਦਾਰੀ ਨਾਲ ਆਓਗੇ ਔਰ ਉਸ ਮਕਸਦ ਨੂੰ ਆਪਣੇ ਜੀਵਨ 'ਚ ਪੂਰਾ ਕਰੋਗੇ ਯਿਸੂ ਜੀ ਦੇ ਨਾਮ 'ਚ। ਆਮੀਨ।
ਮੈਂ ਕਈ ਵਾਰੀ ਬਹੁਤ ਹੈਰਾਨ ਹੋ ਜਾਂਦੀ ਆ ਕੁਛ ਲੋਕਾਂ ਨੂੰ ਜਦੋਂ ਮਿਲਦੇ ਆ, ਜਦੋਂ ਆਪਾਂ ਉਹਨਾਂ ਨੂੰ ਪੁੱਛਦੇ ਆ, ਰੀਅਲੀ ਸੌਰੀ ਟੂ ਸੇ, ਮੈਂ ਕਿਸੇ ਨੂੰ ਵੀ ਬੈਡ ਫੀਲ ਨਹੀਂ ਕਰਵਾਉਣਾ ਚਾਹੁੰਦੀ, ਪਰ ਜਦੋਂ ਉਹਨਾਂ ਨੂੰ ਪੁੱਛਦੇ ਆ ਕਿ ਤੁਸੀਂ ਪ੍ਰਾਰਥਨਾ ਕਿੰਨਾ ਚਿਰ ਕਰਦੇ ਆ, ਤੇ ਉਹ ਕਹਿੰਦੇ ਵੀ ਪ੍ਰਾਰਥਨਾ ਤੇ ਨਹੀਂ ਕਰ ਹੁੰਦੀ ਸਾਡੇ ਤੋਂ। ਫਿਰ ਉਹਨਾਂ ਨੂੰ ਕਹਿੰਦੇ ਵੀ ਤੁਹਾਨੂੰ ਪਤਾ ਪ੍ਰਾਰਥਨਾ ਕਰਨ ਦੇ ਨਾਲ ਮਸਲੇ ਹੱਲ ਹੋ ਜਾਣੇ? ਹਾਂਜੀ, ਇੱਦਾਂ ਤਾਂ ਪਤਾ ਵੀ ਪ੍ਰਾਰਥਨਾ ਕੀਤਿਆਂ ਹੀ ਹੋਣੇ ਆ। ਪ੍ਰੋਬਲਮ ਕੀ ਆ? ਜੇ ਤੁਸੀਂ ਪ੍ਰੋਬਲਮਸ ਨੂੰ ਸੁਣੋ, ਤੁਹਾਡੇ ਲੂੰ ਕੰਡੇ ਹੁੰਦੇ ਵੀ ਇਹ ਜੀਂਦੇ ਕਿਵੇਂ ਆ, ਇੰਨੀਆਂ ਪ੍ਰੋਬਲਮਸ ਦੇ ਵਿੱਚ ਇਹਨਾਂ ਨੂੰ ਸਾਹ ਕਿਵੇਂ ਆਉਂਦਾ ਆ। ਜੇ ਤੁਹਾਨੂੰ ਪਤਾ ਆ ਕਿ ਤੁਹਾਡੇ ਪ੍ਰਾਰਥਨਾ ਕਰਨ ਦੇ ਨਾਲ ਤੁਸੀਂ ਫਤਿਹਮੰਦ ਹੋ ਜਾਣਾ, ਤੁਹਾਨੂੰ ਪਤਾ ਆ ਤੁਸੀਂ ਪ੍ਰਾਰਥਨਾ ਕਰੋਗੇ ਤੁਸੀਂ ਚੰਗੇ ਹੋ ਜਾਣਾ, ਤੁਸੀਂ ਪ੍ਰਾਰਥਨਾ ਕਰੋਗੇ ਤੁਸੀਂ ਬੰਧਨਾਂ ਤੋਂ ਆਜ਼ਾਦ ਹੋ ਜਾਣਾ, ਤੁਸੀਂ ਪ੍ਰਾਰਥਨਾ ਕਰੋਗੇ ਜਾਦੂ ਟੋਣੇ ਦੇ ਬੰਧਨ ਟੁੱਟ ਜਾਣੇ, ਤੁਸੀਂ ਪ੍ਰਾਰਥਨਾ ਕਰੋਗੇ ਤੁਹਾਡੇ ਫੈਮਿਲੀ ਮੈਂਬਰਸ ਦੇ ਵਿੱਚ ਸੁਧਾਰ ਹੋ ਜਾਏਗਾ, ਸਿਚੁਏਸ਼ਨਸ 'ਚ ਸੁਧਾਰ ਹੋ ਜਾਏਗਾ। ਇਹ ਜਾਣਦਿਆਂ ਹੋਇਆਂ ਵੀ ਜਿਹੜਾ ਇਨਸਾਨ ਪ੍ਰਾਰਥਨਾ ਨਹੀਂ ਕਰਦਾ, ਫਿਰ ਉਹ ਜਾਣ ਕੇ ਖੂਹ 'ਚ ਡਿੱਗਿਆ ਆ, ਫਿਰ ਉਹ ਜਾਣ ਕੇ ਮੁਸੀਬਤ ਨੂੰ ਗਲ ਨਾਲ ਲਾ ਕੇ ਬੈਠਾ। ਫਿਰ ਏਦਾਂ ਆ, ਮੁਸੀਬਤ ਤਾਂ ਜਾਣਾ ਚਾਹੁੰਦੀ ਆ ਪਰ ਉਹ ਨਹੀਂ ਜਾਣ ਦਿੰਦਾ। ਦੁਸ਼ਟ ਆਤਮੇ ਤਾਂ ਛੱਡ ਕੇ ਜਾਣਾ ਚਾਹੁੰਦੇ ਆ ਪਰ ਕੁਝ ਲੋਕੀ ਜਾਣ ਹੀ ਨਹੀਂ ਦਿੰਦੇ। ਜਦ ਪਤਾ ਆ ਕਿ ਵਚਨ ਪੜ੍ਹਨ ਦੇ ਨਾਲ, ਵਚਨ ਨੂੰ ਮੰਨਣ ਦੇ ਨਾਲ ਮਸਲੇ ਹੱਲ ਹੋ ਜਾਣੇ, ਫਿਰ ਪੜ੍ਹੋ ਵਚਨ, ਫਿਰ ਅਪਣਾਓ ਵਚਨ ਨੂੰ। ਜਦ ਤੁਸੀਂ ਜਾਣਦੇ ਹੋ ਕਿ ਜੇ ਮੈਂ ਪ੍ਰਾਰਥਨਾ ਕਰਾਂਗਾ ਮੇਰੇ ਮਸਲੇ ਹੱਲ ਹੋ ਜਾਣੇ ਆ, ਫਿਰ ਕਿਉਂ ਨਹੀਂ ਕਰਦੇ? ਜਦ ਹੱਲ ਤੁਹਾਡੇ ਕੋਲ ਆ, ਪ੍ਰਾਰਥਨਾ ਕਰਨਾ ਤਾਂ ਤੁਹਾਨੂੰ ਇਹ ਤਾਂ ਨਹੀਂ ਕਿਹਾ ਵੀ ਇੱਕ ਲੱਤ ਤੇ ਖਲੋ ਕੇ ਕਰੋ, ਪੁੱਠੇ ਲੰਮਕ ਕੇ ਕਰੋ, ਧੁੱਪੇ ਖਲੋਵੋ, ਰਾਤ ਨੂੰ ਤੁਸੀਂ ਜਿਹੜਾ ਆ ਠੰਡ ਵਿੱਚ ਖਲੋਵੋ, ਤੁਹਾਨੂੰ ਕੋਈ ਇਦਾਂ ਦੀ ਤਾਂ ਨਹੀਂ ਸ਼ਰਤ ਰੱਖੀ ਗਈ। ਇੱਕ ਰੋਗੀ ਜਿਹੜਾ ਬੈਠ ਵੀ ਨਹੀਂ ਸਕਦਾ, ਮੰਜੇ ਤੇ ਲੇਟਿਆ ਹੋਇਆ ਪ੍ਰਾਰਥਨਾ ਕਰ ਸਕਦਾ ਆ। ਤੁਸੀਂ ਤੁਰ ਕੇ ਪ੍ਰਾਰਥਨਾ ਕਰ ਸਕਦੇ ਹੋ, ਤੁਸੀਂ ਬੈਠ ਕੇ ਪ੍ਰਾਰਥਨਾ ਕਰ ਸਕਦੇ ਹੋ, ਫਿਰ ਵੀ ਪ੍ਰਾਰਥਨਾ ਨਹੀਂ ਕਰਦੇ। ਹੈਰਾਨੀ ਵਾਲੀ ਗੱਲ ਆ। ਫਿਰ ਦੱਸੋ ਕੌਣ ਇਹਨਾਂ ਦੇ ਲਈ ਹੱਲ ਕਰੇ? ਇਹਦੋਂ ਵੱਧ ਮਤਲਬ ਕੀ ਹੋ ਸਕਦਾ ਵੀ ਤੁਸੀਂ ਅਰਦਾਸ ਕਰਨੀ ਆ ਤੇ ਪਰਮੇਸ਼ਵਰ ਨੇ ਅਰਦਾਸ ਸੁਣ ਕੇ ਤੁਹਾਨੂੰ ਚੰਗਿਆਂ ਕਰ ਦੇਣਾ। ਇਹਦੋਂ ਸੌਖਾ ਕੰਮ ਕੀ ਹੋ ਸਕਦਾ?
ਮਿੰਨਤ ਕਰਦੀ ਹਾਂ ਤੁਹਾਡੇ ਅੱਗੇ, ਪ੍ਰਾਰਥਨਾ ਕਰ ਲਿਆ ਕਰੋ, ਸੌਖੇ ਹੋ ਜਾਓਗੇ, ਆਉਣ ਵਾਲੇ ਦਿਨ ਸੌਖੇ ਹੋ ਜਾਣਗੇ। ਤੁਹਾਡੀ ਅੱਜ ਦੀ ਪ੍ਰਾਰਥਨਾ ਨੇ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਬਚਾ ਲੈਣਾ ਆ। ਤੁਹਾਡੀ ਅੱਜ ਦੀ ਪ੍ਰਾਰਥਨਾ ਨੇ ਹੀ ਤੁਹਾਨੂੰ ਪ੍ਰੋਟੈਕਟ ਕਰਨਾ ਆ। You have no idea ਕਿੱਡੀ ਵੱਡੀ ਆਫਤ ਸੰਸਾਰ ਦੇ ਉੱਤੇ ਆ ਰਹੀ ਆ। You have no idea, ਕੋਈ ਤੁਹਾਨੂੰ ਅੰਦਾਜ਼ਾ ਨਹੀਂ ਆ ਕਿ ਸੰਸਾਰ ਜਿਹੜਾ ਹੈ ਕਿੱਡੀ ਵੱਡੀ ਬਿਪਤਾ ਵਿੱਚ ਜਾ ਰਿਹਾ ਆ। ਸੂਨ, ਵੈਰੀ ਸੂਨ, ਬਹੁਤ ਜਲਦ ਭਿਆਨਕ ਖਬਰਾਂ ਜਿਹੜੀਆਂ ਆ ਨਾ ਉਹ ਟੈਲੀਵਿਜ਼ਨ ਤੇ ਆਉਣਗੀਆਂ, ਬਹੁਤ ਭਿਆਨਕ ਖਬਰਾਂ। ਅਗਰ ਤੁਸੀਂ ਚਾਹੁੰਦੇ ਹੋ ਕਿ ਹਜ਼ਾਰ ਮੇਰੇ ਮੁੱਢ ਤੇ ਦਸ ਹਜ਼ਾਰ ਮੇਰੇ ਸੱਜੇ ਹੱਥ ਡਿੱਗਣ, ਪਰ ਉਹ ਨਾਸ਼ ਵਾਲੀ ਚੀਜ਼ ਮੇਰੇ ਤੇ ਮੇਰੇ ਘਰਾਣੇ ਨੇੜੇ ਨਾ ਆਏ, ਤਾਂ ਅੱਜ ਸੰਕਲਪ ਲਵੋ ਕਿ ਮੈਂ ਐਵਰੀ ਡੇ ਪਰਮੇਸ਼ਵਰ ਦੀ ਹਜ਼ੂਰੀ 'ਚ ਬੈਠਾਂਗਾ, ਪ੍ਰਾਰਥਨਾ ਕਰਾਂਗਾ ਇਮਾਨਦਾਰੀ ਤੇ ਵਫਾਦਾਰੀ ਦੇ ਨਾਲ। ਤੁਸੀਂ ਬੇਸ਼ੱਕ ਤਾੜੀਆਂ ਨਾ ਵਜਾਓ, I don't want clappings, ਮੈਨੂੰ ਨਹੀਂ ਚਾਹੀਦੀਆਂ। ਮੈਨੂੰ ਚਾਹੀਦਾ ਕਿ ਤੁਸੀਂ ਪਰਮੇਸ਼ਵਰ ਦੇ ਨਾਲ ਵਚਨਬੱਧ ਹੋਵੋ, ਤੁਸੀਂ ਪਰਮੇਸ਼ਵਰ ਦੇ ਨਾਲ ਵਾਅਦਾ ਕਰੋ। ਜਿੱਥੇ ਤੁਸੀਂ ਘਰ ਦੇ ਲਈ ਕੁਰਸੀਆਂ ਟੇਬਲ ਮੰਗਦੇ ਹੋ, ਤੁਸੀਂ ਵੀਜ਼ੇ ਮੰਗਦੇ ਹੋ, ਤੁਸੀਂ ਪੈਸਾ ਧੇਲਾ ਮੰਗਦੇ ਹੋ, ਉੱਥੇ ਪਰਮੇਸ਼ਵਰ ਤੋਂ ਇਹ ਵੀ ਮੰਗੋ ਕਿ ਪਰਮੇਸ਼ਵਰ ਮੈਨੂੰ ਪ੍ਰਾਰਥਨਾ ਵਿੱਚ ਬਹਿਣ ਦਾ ਬਲ ਬਖਸ਼ੋ, ਪ੍ਰਭੂ ਮੈਨੂੰ ਵਚਨ ਉੱਤੇ ਚੱਲਣ ਦਾ ਬਲ ਬਖਸ਼ੋ, ਮੈਨੂੰ ਵਚਨ ਦੀ ਸਮਝ ਬਖਸ਼ੋ। ਔਰ ਵਚਨ 'ਚ ਲਿਖਿਆ ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ। ਅਰੇ ਇਹ ਤਾਂ ਜ਼ਰੂਰ ਦਿੱਤਾ ਜਾਏਗਾ। ਵਚਨ 'ਚ ਲਿਖਿਆ ਅਗਰ ਤੁਸੀਂ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਮੰਗਦੇ ਹੋ ਤਾਂ ਤੁਹਾਡੇ ਲਈ ਹੋ ਜਾਂਦਾ ਆ। ਤਾਂ ਇਹ ਤਾਂ ਪਰਮੇਸ਼ਵਰ ਦੀ ਇੱਛਾ ਆ ਨਾ ਕਿ ਪਰਮੇਸ਼ਵਰ ਦੇ ਲੋਕੀ ਜਿਹੜੇ ਆ ਉਹਦੀ ਹਜ਼ੂਰੀ ਦੇ ਵਿੱਚ ਬੈਠਣ, ਉਹਦੇ ਨਾਲ ਸਮਾਂ ਬਤੀਤ ਕਰਨ। ਤਾਂ ਬਹੁਤ ਲਾਜ਼ਮੀ ਬਣਾਓ, ਆਪਣੇ ਬੱਚਿਆਂ ਨੂੰ ਦਸ ਦਸ ਮਿੰਟ ਬਿਠਾਉਣਾ ਸ਼ੁਰੂ ਕਰੋ। ਖੁਦ ਬੈਠੋਗੇ ਤਾਂ ਹੀ ਤਾਂ ਬੱਚੇ ਬੈਠਣਗੇ। ਅਗਰ ਤੁਸੀਂ ਖੁਦ ਨਹੀਂ ਬੈਠੋਗੇ ਤਾਂ ਬੱਚੇ ਤੁਹਾਨੂੰ ਪੁੱਛਣਗੇ ਤੁਸੀਂ ਕਦੋਂ ਬੈਠਦੇ ਹੁੰਦੇ ਪ੍ਰਾਰਥਨਾ 'ਚ। ਤਾਂ ਇਸ ਲਈ ਪਹਿਲਾਂ ਤੁਹਾਨੂੰ ਆਪਣੀ ਲਾਈਫ ਦੀ ਐਗਜ਼ਾਮਪਲ ਸੈੱਟ ਕਰਨੀ ਪੈਣੀ, ਉਦਾਹਰਨ ਆਪਣੀ ਜਿਹੜੀ ਆ ਨਾ ਉਹ ਬੱਚਿਆਂ ਦੇ ਅੱਗੇ ਪੇਸ਼ ਕਰਨੀ ਪੈਣੀ।
ਸੋ ਆਓ ਆਪਾਂ ਵਚਨ ਦੇ ਵਿੱਚੋਂ ਦੇਖੀਏ। ਪਹਿਲਾ ਪਤਰਸ ਉਹਦਾ ਪੰਜਵਾਂ ਅਧਿਆਇ, ਉਹਦੀ ਦਸ ਨੰਬਰ ਪੰਕਤੀ ਦੇ ਵਿੱਚ ਇਦਾਂ ਲਿਖਿਆ, ਅਤੇ ਪਰਮ ਕਿਰਪਾਲੂ ਪਰਮੇਸ਼ਵਰ ਜਿਨਨੇ ਤੁਹਾਨੂੰ ਆਪਣੇ ਸਦੀਪਕ ਤੇਜ ਦੇ ਲਈ ਮਸੀਹ ਵਿੱਚ ਸੱਦਿਆ, ਜਦ ਤੁਸਾਂ ਥੋੜਾ ਚਿਰ ਦੁੱਖ ਭੋਗ ਲਿਆ ਤਾਂ ਆਪੇ ਤੁਹਾਨੂੰ ਕਾਮਿਲ, ਕਾਇਮ ਅਤੇ ਤਕੜਿਆਂ ਕਰੇਗਾ। ਆਮੀਨ। ਸੋ ਵਚਨ ਇਦਾਂ ਸਾਨੂੰ ਦੱਸਦਾ ਆ ਬਈ ਪਰਮੇਸ਼ਵਰ ਨੇ ਸਾਨੂੰ ਸਦੀਪਕ ਤੇਜ ਦੇ ਲਈ, ਸਾਨੂੰ ਸਦਾ ਦੇ ਰੋਸ਼ਨ ਕਰਨ ਦੇ ਲਈ, ਸਦਾ ਦੇ ਪ੍ਰਤਾਪ ਵਾਸਤੇ ਸਾਨੂੰ ਬੁਲਾਇਆ ਆ ਮਸੀਹ ਦੇ ਵਿੱਚ। ਜੇ ਕਹਿੰਦਾ ਅਸੀਂ ਥੋੜਾ ਚਿਰ ਜਿਹੜਾ ਆ ਦੁੱਖ ਭੋਗ ਲਿਆ, ਜਿਹੜਾ ਪੇਨ ਦਾ ਟਾਈਮ ਆ, ਦੁੱਖ ਦਾ ਟਾਈਮ ਆ, ਉਹ ਜ਼ਿਆਦਾ ਲੰਬਾ ਨਹੀਂ ਆ ਤੁਹਾਡੇ ਜੀਵਨ ਦੇ ਵਿੱਚ। ਜੇ ਥੋੜਾ ਚਿਰ ਦੁੱਖ ਭੋਗ ਲਿਆ ਤਾਂ ਆਪੇ ਤੁਹਾਨੂੰ ਕਾਮਿਲ, ਕਾਇਮ ਅਤੇ ਤਕੜਿਆਂ ਕਰੇਗਾ। ਕਈ ਵਾਰੀ ਅਸੀਂ ਬੁਲਾਏ ਹੋਏ ਆ, ਸਗੋਂ ਹਰ ਹਾਲ ਵਿੱਚ ਅਸੀਂ ਬੁਲਾਏ ਗਏ ਆ। ਵਚਨ ਦੇ ਵਿੱਚ ਇਦਾਂ ਲਿਖਿਆ, ਤੁਸੀਂ ਮੈਨੂੰ ਨਹੀਂ ਚੁਣਿਆ, ਮੈਂ ਤੁਹਾਨੂੰ ਚੁਣਿਆ ਆ। ਤਾਂ ਪਰਮੇਸ਼ਵਰ ਨੇ ਚੁਣਿਆ ਆ ਤੁਹਾਨੂੰ। ਬਟ ਸਮ ਟਾਈਮ ਕੀ ਹੁੰਦਾ ਆ ਕਿ ਅਸੀਂ ਆਏ ਇੱਕ ਵਾਰੀ, ਦੋ ਵਾਰੀ, ਜਾਂ ਆਪਾਂ ਨੂੰ ਹਫਤਾ, ਦੋ ਹਫਤੇ, ਮਹੀਨਾ, ਦੋ ਮਹੀਨੇ ਹੋ ਗਏ ਆ, ਅਜੇ ਪ੍ਰੋਬਲਮ ਛੱਡ ਕੇ ਨਹੀਂ ਗਈ। ਜਿਹੜੀ ਵੀ ਸਮੱਸਿਆ ਦੇ ਵਿੱਚ ਤੁਸੀਂ ਆਏ ਸੀ, ਉਹ ਸਮੱਸਿਆ ਅਜੇ ਛੱਡ ਕੇ ਨਹੀਂ ਗਈ। ਤੇ ਬਹੁਤ ਸਾਰੇ ਲੋਕੀ ਕੀ ਕਰਦੇ, ਉਹ ਨਿਰਾਸ਼ ਹੋ ਕੇ ਬੈਕਸਲਾਈਡ ਹੋ ਜਾਂਦੇ ਆ, ਪਿੱਛੇ ਮੁੜ ਜਾਂਦੇ ਆ। ਪਰ ਵਚਨ ਸਾਨੂੰ ਇਦਾਂ ਦੱਸਦਾ, ਜੇ ਅਸੀਂ ਥੋੜਾ ਚਿਰ ਦੁੱਖ ਸਹਿ ਲਈਏ ਤਾਂ ਪਰਮੇਸ਼ਰ ਆਪ ਹੀ ਸਾਨੂੰ ਉਸ ਕਾਬਿਲ ਬਣਾ ਲੇਗਾ। ਕਿਸ ਕਾਬਿਲ? ਸਦਾ ਦੇ ਤੇਜ ਦੇ। ਹਾਲੇਲੂਇਆ। ਔਰ ਕਹਿੰਦਾ ਆਪ ਹੀ ਕਾਇਮ ਕਰੇਗਾ, ਆਪ ਹੀ ਤਕੜਿਆਂ ਕਰੇਗਾ। ਸੋ ਅਗਰ ਤੁਹਾਡੀ ਲਾਈਫ ਦੇ ਵਿੱਚ ਕੋਈ ਪ੍ਰੋਬਲਮ ਚੱਲ ਰਹੀ ਆ ਤਾਂ ਬੁਖਲਾ ਕੇ, ਘਬਰਾ ਕੇ ਕੁਝ ਵੀ ਆਪਣੇ ਮੂੰਹ ਦੇ ਵਿੱਚੋਂ ਗਲਤ ਨਾ ਬੋਲਿਓ।
ਕੁਝ ਵੀ ਪਰਮੇਸ਼ਵਰ ਦੇ ਵਿਰੋਧ 'ਚ ਨਾ ਬੋਲਿਓ, ਉਹਦੇ ਵਚਨ ਦੇ ਵਿਰੋਧ 'ਚ ਨਾ ਬੋਲਿਓ, ਉਹਦੇ ਦਾਸਾਂ ਦੇ ਵਿਰੋਧ ਵਿੱਚ ਨਾ ਬੋਲਿਓ, ਆਪਣੀ ਲਾਈਫ ਦੇ ਵਿਰੋਧ ਵਿੱਚ ਨਾ ਬੋਲਿਓ। ਪਰ ਤੁਸੀਂ ਪਰਮੇਸ਼ਵਰ ਦੇ ਵਿੱਚ ਬਣੇ ਰਹੋ, ਆਸ ਵਿੱਚ ਬਣੇ ਰਹੋ। ਇਹ ਦੁੱਖ ਤੁਹਾਨੂੰ ਢਾਉਣ ਵਾਸਤੇ ਨਹੀਂ, ਬਣਾਉਣ ਵਾਸਤੇ ਆਇਆ ਹੈ। ਹਾਲੇਲੂਇਆ। ਇਹ ਬਿਮਾਰੀ ਤੁਹਾਨੂੰ ਮਾਰਨ ਦੇ ਲਈ ਨਹੀਂ, ਪਰ ਜੀਵਨ ਦੇਣ ਦੇ ਲਈ ਆਈ ਔਰ ਸਦਾ ਦਾ ਜੀਵਨ ਦੇਣ ਦੇ ਲਈ ਆਈ ਹੈ। ਮੁਬਾਰਕ ਆ ਉਹ ਦੁੱਖ, ਉਹ ਬਿਮਾਰੀ, ਉਹ ਕਸ਼ਟ ਜਿਹੜਾ ਸਾਨੂੰ ਰੱਬ ਦੇ ਨਾਲ ਜੋੜੇ, ਔਰ ਸ਼ਰਾਪਿਤ ਆ ਇਹੋ ਜਿਹਾ ਸੁੱਖ ਜਿਹੜਾ ਸਾਨੂੰ ਰੱਬ ਤੋਂ ਦੂਰ ਕਰ ਦੇਵੇ। ਅਗਰ ਕੋਈ ਵੀ ਸਾਡੀ ਜ਼ਿੰਦਗੀ ਦੇ ਵਿੱਚ ਇਹੋ ਜਿਹੀ ਖੁਸ਼ੀ ਆ, ਇਹੋ ਜਿਹਾ ਸੁੱਖ ਆ, ਇਹੋ ਜਿਹੀ ਦੌਲਤ ਆ ਜਿਹੜੀ ਸਾਨੂੰ ਪਰਮੇਸ਼ਵਰ ਤੋਂ ਦੂਰ ਕਰ ਰਹੀ ਆ, ਉਹਦੀ ਕਿਰਪਾ ਤੋਂ, ਉਹਦੇ ਪ੍ਰੇਮ ਤੋਂ, ਉਹਦੇ ਭੈ ਤੋਂ ਦੂਰ ਕਰ ਰਹੀ ਆ, ਉਹ ਸ਼ਰਾਪ ਆ, ਉਹ ਕਰਸ ਆ, ਉਹ ਸੁੱਖ ਨਹੀਂ ਆ ਜਿਹਨੇ ਜਿਹਨੇ ਸਾਡਾ ਨਾਤਾ ਹੀ ਪਰਮੇਸ਼ਵਰ ਦੇ ਨਾਲੋਂ ਤੋੜ ਦਿੱਤਾ। ਪਰ ਜੇ ਤੁਸੀਂ ਦੁੱਖ ਵਿੱਚ ਨਾ ਹੁੰਦੇ, ਬਿਮਾਰੀ ਵਿੱਚ ਨਾ ਹੁੰਦੇ, ਗਰੀਬੀ ਵਿੱਚ ਨਾ ਹੁੰਦੇ, ਤੁਸੀਂ ਅੱਜ ਪਰਮੇਸ਼ਵਰ ਦੇ ਨਾਲ ਜੁੜੇ ਹੋਏ ਵੀ ਨਾ ਹੁੰਦੇ। ਅੱਜ ਅਗਰ ਤੁਸੀਂ ਪਰਮੇਸ਼ਵਰ ਦਾ ਭੈ ਮੰਨਦੇ ਹੋ, ਉਹਦੀ ਹਜ਼ੂਰੀ ਵਿੱਚ ਬੈਠਦੇ ਹੋ, ਆਪਣੇ ਘਰਾਂ ਵਿੱਚ ਗੋਡੇ ਟੇਕਦੇ ਹੋ, ਤੁਸੀਂ ਸਵੇਰੇ ਉੱਠ ਕੇ ਸ਼ੁਕਰਾਨੇ ਕਰਦੇ ਹੋ, ਰਾਤ ਨੂੰ ਸੌਣ ਲੱਗਿਆਂ ਸ਼ੁਕਰ ਕਰਕੇ ਅੱਖਾਂ ਬੰਦ ਕਰਦੇ ਹੋ, ਤਾਂ ਧੰਨਵਾਦ ਕਰੋ ਪਰਮੇਸ਼ਵਰ ਦਾ ਉਸ ਦੁੱਖ ਦੇ ਲਈ ਜਿਸ ਦੁੱਖ ਦੇ ਰਾਹੀਂ ਉਹਨੇ ਤੁਹਾਨੂੰ ਆਪਣੇ ਕੋਲ ਬੁਲਾਇਆ। ਅਗਰ ਮੇਰਾ ਬ੍ਰਦਰ ਪ੍ਰੀਮੈਚੁਰ ਨਾ ਪੈਦਾ ਹੁੰਦਾ, ਅਗਰ ਮੇਰੇ ਫਾਦਰ ਨੂੰ ਡਾਕਟਰਸ ਨੇ ਜਵਾਬ ਨਾ ਦਿੱਤਾ ਹੁੰਦਾ, ਤੇ ਸ਼ਾਇਦ ਕਦੀ ਵੀ ਜੋ ਮਾਣ ਪਰਮੇਸ਼ਵਰ ਨੇ ਅੱਜ ਬਖਸ਼ਿਆ ਮੈਨੂੰ ਕਦੀ ਨਾ ਮਿਲਦਾ। ਜੋ ਕਿਰਪਾ ਪਰਮੇਸ਼ਵਰ ਦੀ ਅੱਜ ਮੇਰੇ ਤੇ ਮੇਰੇ ਘਰਾਣੇ ਉੱਤੇ ਸ਼ਾਇਦ ਕਦੀ ਵੀ ਨਾ ਹੁੰਦੀ। ਤਾਂ ਮੈਂ ਧੰਨਵਾਦ ਕਰਦੀ ਹਾਂ ਪਰਮੇਸ਼ਵਰ ਦਾ ਕਿ ਮੇਰਾ ਭਰਾ ਸਮੇਂ ਤੋਂ ਪਹਿਲਾਂ ਪੈਦਾ ਹੋਇਆ, ਤਾਂ ਹੀ ਪਰਮੇਸ਼ਵਰ ਨੇ ਮੈਨੂੰ ਆਉਣ ਵਾਲੀ ਤਬਾਹੀ ਤੋਂ ਪਹਿਲਾਂ ਹੀ ਬਚਾ ਲਿਆ। Hallelujah, hallelujah. ਉਹ ਬਿਮਾਰੀ ਮੇਰੇ ਪਿਤਾ ਦੇ ਉੱਤੇ ਆਈ ਤਾਂ ਸਹੀ, ਪਰ ਉਹ ਲੈ ਕੇ ਨਹੀਂ ਜਾ ਸਕੀ। ਡਾਕਟਰਸ ਨੇ ਕਹਿ ਦਿੱਤਾ ਸੀਗਾ ਚੌਦਾਂ ਦਿਨ maximum, only fourteen days left he has. ਤੇ ਅੱਜ ਇਸ ਗੱਲ ਨੂੰ ਅਬਾਊਟ ਚੌਂਤੀ ਸਾਲ ਹੋ ਚੱਲੇ ਆ। ਹਾਲੇਲੂਇਆ।
ਸੋ ਪ੍ਰਭੂ ਦੀ ਵਡਿਆਈ ਹੋਵੇ, ਉਹਦੀ ਦਇਆ ਸਦਾ ਦੀ ਹੈ, ਉਹ ਸਦਾ ਤੀਕਰ ਮੁਬਾਰਕ ਖੁਦਾ ਹੈ। ਤਾਂ ਜੋ ਮਨੁੱਖਾਂ ਤੋਂ ਅਣਹੋਣਾ ਆ, ਪਰਮੇਸ਼ਵਰ ਤੋਂ ਸਭ ਕੁਝ ਹੋ ਸਕਦਾ ਹੈ। ਜਿਹੜਾ ਵੀ ਦੁੱਖ ਕਸ਼ਟ ਤੁਹਾਡੀ ਲਾਈਫ ਵਿੱਚ ਚੱਲ ਰਿਹਾ ਹੈ ਨਾ, ਰੋਵੋ ਨਾ, ਆਪਣੀਆਂ ਅੱਖਾਂ ਪਰਮੇਸ਼ਵਰ ਤੇ ਲਾ ਕੇ ਰੱਖੋ, ਉਹ ਤੁਹਾਨੂੰ ਉੱਚਿਆਂ ਕਰਨ ਜਾ ਰਿਹਾ ਹੈ। ਆਜੋ ਆਪਾਂ ਦੇਖੀਏ ਜ਼ਬੂਰਾਂ ਦੀ ਕਿਤਾਬ ਤੇ ਆਪਾਂ ਇਹਦੇ ਵਿੱਚ ਦੇਖਦੇ ਹਾਂ ਚੌਂਤੀ ਅਧਿਆਏ, ਉਹਦੀ ਅਠਾਰਾਂ ਨੰਬਰ ਪੰਕਤੀ ਦੇ ਵਿੱਚ ਆਪਾਂ ਦੇਖਦੇ ਲਿਖਿਆ, ਯਹੋਵਾ ਟੁੱਟੇ ਦਿਲ ਵਾਲਿਆਂ ਦੇ ਨੇੜੇ ਹੈ ਅਤੇ ਕੁਚਲਿਆਂ ਆਤਮਾ ਵਾਲਿਆਂ ਨੂੰ ਬਚਾਉਂਦਾ ਹੈ। ਜਿਵੇਂ ਤੁਸੀਂ ਦੇਖਿਆ ਹੀ ਹੋਊਗਾ, ਬਹੁਤ ਸਾਰੇ ਲੋਕੀ ਜਿਨ੍ਹਾਂ ਦੀ ਲਾਈਫ ਦੇ ਵਿੱਚ ਬਹੁਤ ਸੁੱਖ ਆ, ਆਰਾਮ ਆ, ਉਹ ਪਰਮੇਸ਼ਵਰ ਤੋਂ ਬਹੁਤ ਦੂਰ ਆ। ਉਹ ਹਮੇਸ਼ਾ ਹੀ ਇੱਦਾਂ ਦੀਆਂ ਗੱਲਾਂ ਕਰਨਗੇ ਜਿਵੇਂ ਪਰਮੇਸ਼ਵਰ ਹੈ ਹੀ ਨਹੀਂ, ਉਹ ਦੂਰ ਆ ਪਰਮੇਸ਼ਵਰ ਤੋਂ। ਪਰ ਉਹੀ ਲੋਕ ਜਦੋਂ ਆਪਣੀ ਲਾਈਫ ਦੇ ਵਿੱਚ ਟੁੱਟ ਜਾਂਦੇ ਆ, ਜਦੋਂ ਪੈਸਾ ਕੰਮ ਨਹੀਂ ਆਉਂਦਾ, ਜਦੋਂ ਔਲਾਦ ਕੰਮ ਨਹੀਂ ਆਉਂਦੀ, ਜਦੋਂ ਅਹੁਦਾ ਕੰਮ ਨਹੀਂ ਆਉਂਦਾ, ਜਦੋਂ ਜ਼ਮੀਨਾਂ ਕੰਮ ਨਹੀਂ ਆਉਂਦੀਆਂ, ਔਰ ਸਿਰਫ ਤੇ ਸਿਰਫ ਉਦੋਂ ਸਮਝ ਵਿੱਚ ਆਉਂਦਾ ਕਿ ਹੈ ਕੋਈ ਇਹੋ ਜਿਹੀ ਸ਼ਕਤੀ ਜਿਹੜੀ ਜ਼ਮੀਨ, ਜਾਇਦਾਦ, ਔਲਾਦ, ਧਨ, ਦੌਲਤ, ਪੈਸੇ ਤੋਂ ਉੱਪਰ ਆ। ਫਿਰ ਉਹ ਲੱਭਦਾ ਆ ਔਰ ਫਿਰ ਉਹ ਸ਼ਕਤੀ ਉਹਨੂੰ ਫੜਦੀ ਆ ਔਰ ਉਸੇ ਸ਼ਕਤੀ ਦਾ ਨਾਂ ਪਰਮੇਸ਼ਵਰ ਆ। ਔਰ ਪਰਮੇਸ਼ਵਰ ਕਿੰਨਾਂ ਦੇ ਨੇੜੇ ਆ? ਟੁੱਟੇ ਦਿਲ ਵਾਲਿਆਂ ਦੇ। ਜਿੰਨੀ ਦੇਰ ਤੱਕ ਇਨਸਾਨ ਟੁੱਟਦਾ ਨਹੀਂ, ਓਨੀ ਦੇਰ ਤੱਕ ਉਹ ਪਰਮੇਸ਼ਵਰ ਦੇ ਨੇੜੇ ਵੀ ਨਹੀਂ ਆਉਂਦਾ। ਓਨੀ ਦੇਰ ਤੱਕ ਕਹਿੰਦਾ ਕਿ ਮੈਂ ਕਰ ਸਕਦਾ ਸਭ ਕੁਝ, ਪੈਸੇ ਨਾਲ ਜੋ ਮਰਜ਼ੀ ਕਰਾ ਲਓ। ਪੈਸੇ ਨਾਲ ਜੋ ਮਰਜ਼ੀ ਨਹੀਂ ਹੁੰਦਾ। ਲੋਕਾਂ ਨੇ ਪੈਸੇ ਦੇ ਨਾਲ ਤਿੰਨ ਤਿੰਨ ਆਈ ਵੀ ਐਫ ਟਰਾਈ ਕੀਤੇ, ਫਿਰ ਵੀ ਨਹੀਂ ਨਿਆਣੇ ਹੋਏ। ਪੈਸੇ ਦੇ ਨਾਲ ਬੜੇ ਇਲਾਜ ਕਰਾਏ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ, ਫਿਰ ਵੀ ਨਹੀਂ ਆਰਾਮ ਆਇਆ।
ਪੈਸੇ ਨਾਲ ਮਕਾਨ ਤਾਂ ਖੜੇ ਕਰ ਲਏ, ਪਰ ਘਰ ਹੋਣ ਵਾਲਾ ਸੁੱਖ ਨਹੀਂ ਮਿਲਿਆ ਜਿਹੜਾ ਸੁੱਖ ਘਰ ਵਿੱਚ ਮਿਲਦਾ। ਤਾਂ ਪੈਸਾ is not everything, ਪੈਸਾ ਹੀ ਸਭ ਕੁਝ ਨਹੀਂ ਆ। ਤੁਸੀਂ ਆਪਣੀ ਜ਼ਿੰਦਗੀ 'ਚ ਵੱਡੇ ਅਫਸਰ ਹੋ ਸਕਦੇ ਹੋ, ਕੀ ਮਨ ਵਿੱਚ ਸ਼ਾਂਤੀ ਹੈਗੀ? ਕੀ ਘਰ ਵਿੱਚ ਪ੍ਰੇਮ ਆਨੰਦ ਹੈਗਾ? ਤੁਸੀਂ ਡਾਕਟਰ ਹੋ ਸਕਦੇ ਹੋ, ਪਰ ਕੀ ਤੁਸੀਂ ਆਪਣੇ ਮਨ ਦੀ ਉਦਾਸੀ ਦਾ ਇਲਾਜ ਕਰ ਲਿਆ? ਉਹ ਚੀਜ਼ ਜਿਹੜੀ ਤੁਹਾਡੀ ਸ਼ਾਂਤੀ ਦੀ ਚੋਰੀ ਕਰ ਰਹੀ ਆ। ਤੁਸੀਂ ਕੈਲਸ਼ੀਅਮ ਤਾਂ ਪੂਰਾ ਕਰ ਸਕਦੇ ਹੋ, ਤੁਸੀਂ ਆਇਰਨ ਪੂਰਾ ਕਰ ਸਕਦੇ ਹੋ, ਪਰ ਜਿਹੜੀ ਸ਼ਾਂਤੀ ਦੀ ਕਮੀ ਆ, ਪ੍ਰੇਮ ਦੀ ਕਮੀ ਆ ਜ਼ਿੰਦਗੀ 'ਚ, ਕੀ ਤੁਸੀਂ ਉਹ ਪੂਰੀ ਕਰ ਸਕਦੇ ਹੋ? ਨਹੀਂ। ਕਈ ਵਾਰੀ ਜਿਨ੍ਹਾਂ ਦੇ ਨਾਲ ਪਰਮੇਸ਼ਵਰ ਜੀ ਬਹੁਤ ਪਿਆਰ ਕਰਦੇ ਆ, ਉਹ ਜਾਣਦੇ ਆ ਕਿ ਇਨਸਾਨ ਸੱਚਾ ਸੁੱਚਾ ਆ, ਸਹੀ ਆ, ਪਰ ਇਹਨੇ ਮੇਰੇ ਨੇੜੇ ਉਨੀ ਦੇਰ ਤੱਕ ਨਹੀਂ ਆਉਣਾ ਜਦ ਤੱਕ ਇਹ ਟੁੱਟੂਗਾ ਨਹੀਂ। ਇਹਦੇ ਅੰਦਰ ਇੱਕ ਗਰੂਰ ਆ ਜਿਹੜਾ ਇਹਨੂੰ ਮੇਰੇ ਨੇੜੇ ਆਉਣ ਤੋਂ ਰੋਕ ਰਿਹਾ ਆ, ਤੇ ਫਿਰ ਉਹ ਉਹਨੂੰ ਟੁੱਟਣ ਦਿੰਦੇ ਆ, ਉਸ ਗਰੂਰ ਨੂੰ ਟੁੱਟਣ ਦਿੰਦੇ ਆ। ਔਰ ਜਦੋਂ ਫਿਰ ਟੁੱਟਦਾ ਆ, ਫਿਰ ਉਹ ਪਰਮੇਸ਼ਵਰ ਦੇ ਨੇੜੇ ਆਉਂਦਾ ਹੈ, ਕਿਉਂਕਿ ਫਿਰ ਜਿਹੜਾ ਸਕੂਨ ਉਹਨੂੰ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠ ਕੇ ਮਿਲਦਾ, ਉਹਦੇ ਅੱਗੇ ਰੋ ਕੇ ਮਿਲਦਾ ਨਾ, ਉਹ ਲੋਕਾਂ ਅੱਗੇ ਰੋ ਕੇ ਨਹੀਂ ਮਿਲਦਾ। ਤੇ ਫਿਰ ਉਹ ਆਪਣੇ ਦੁੱਖ ਜਦੋਂ ਕਹਿੰਦਾ ਕਿ ਮੇਰੇ ਕੋਲੇ ਦੁਨੀਆ ਤਾਂ ਬਹੁਤ ਆਉਂਦੀ ਆ, ਆਪਣੇ ਦੁੱਖ ਦੱਸ ਕੇ ਜਾਂਦੀ ਆ, ਮੈਂ ਉਹਨਾਂ ਨੂੰ ਦਵਾਈਆਂ ਲਿਖ ਲਿਖ ਦਿੰਦਾ ਆ, ਉਹ ਆਪਣੇ ਦੁੱਖ ਦੱਸ ਕੇ ਜਾਂਦੇ ਆ, ਮੈਂ ਉਹਨਾਂ ਦੇ ਮਸਲੇ ਹੱਲ ਕਰਦਾ ਆ, ਉਹ ਮੇਰੇ ਕੋਲੇ ਰੋਂਦੇ ਆਉਂਦੇ, ਮੈਂ ਉਹਨਾਂ ਦੇ ਫੈਸਲੇ ਕਰਾਉਂਦਾ ਆ, ਪਰ ਮੇਰੀ ਤਾਂ ਗੱਲ ਸੁਣਨ ਵਾਲਾ ਹੀ ਕੋਈ ਹੈ ਨਹੀਂ ਘਰ 'ਚ, ਮੈਨੂੰ ਤਾਂ ਕੋਈ ਮੇਰੇ ਧੀ ਪੁੱਤ ਨਹੀਂ ਸੁਣਦੇ, ਮੇਰੀ ਤੀਵੀਂ ਜਾਂ ਮੇਰਾ ਆਦਮੀ ਨਹੀਂ ਸੁਣਦਾ। ਤੇ ਫਿਰ ਜਦੋਂ ਉਹ ਸਾਰੇ ਆਪਣੇ ਦਿਲ ਦੇ ਗੁੱਭ ਘਲਾਟ ਲੈ ਕੇ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠਦਾ ਆ ਔਰ ਸੁਣਾਉਂਦਾ ਆ, ਫਿਰ ਉਹਦੇ ਮਨ ਨੂੰ ਇੱਕ ਤਸੱਲੀ ਮਿਲਦੀ, ਹੌਸਲਾ ਮਿਲਦਾ ਆ, ਫਿਰ ਉਹਨੂੰ ਪਤਾ ਲੱਗਦਾ ਵੀ ਪਰਮੇਸ਼ਵਰ ਕੌਣ ਆ। ਜਿੰਨੀ ਦੇਰ ਤੱਕ ਉਹ ਟੁੱਟਿਆ ਨਹੀਂ, ਓਨੀ ਦੇਰ ਤੱਕ ਉਹ ਨੇੜੇ ਨਹੀਂ ਆਇਆ। ਇਸ ਲਈ ਕਈ ਵਾਰੀ ਪਰਮੇਸ਼ਵਰ ਟੁੱਟਣ ਦਿੰਦੇ ਆ ਸਾਡੇ ਦਿਲ ਨੂੰ, ਇਸ ਲਈ ਤਾਂ ਜੋ ਅਸੀਂ ਪਰਮੇਸ਼ਵਰ ਦੇ ਨੇੜੇ ਆ ਸਕੀਏ, ਕਿਉਂਕਿ ਉਹ ਸਾਡੇ ਨਾਲ ਬਹੁਤ ਪ੍ਰੇਮ ਕਰਦਾ ਆ। ਅਗਰ ਤੁਹਾਡਾ ਦਿਲ ਟੁੱਟਿਆ ਹੋਇਆ ਆ, ਇਸ ਲਈ ਨਹੀਂ ਕਿ ਤੁਸੀਂ ਜ਼ਿੰਦਗੀ 'ਚ ਖਤਮ ਹੋ ਜਾਓ, ਇਸ ਲਈ ਕਿਉਂਕਿ ਪ੍ਰਭੂ ਚਾਹੁੰਦੇ ਤੁਸੀਂ ਉਹਦੇ ਨੇੜੇ ਆਓ। ਪ੍ਰਭੂ ਚਾਹੁੰਦੇ ਤੁਹਾਡੇ ਉੱਤੇ ਲੋਕਾਂ ਦਾ ਅਹਿਸਾਨ ਨਾ ਹੋਏ।
ਜਦੋਂ ਕੋਈ ਤੁਹਾਨੂੰ ਦਸ ਰੁਪਈਆਂ ਦੀ ਮਦਦ ਵੀ ਕਰਦਾ ਆ ਨਾ, ਉਹ ਤੁਹਾਡੇ ਉੱਤੇ ਇੱਕ ਅਹਿਸਾਨ ਹੋ ਜਾਂਦਾ ਆ, ਉਹ ਤੁਹਾਨੂੰ ਕਦੀ ਵੀ ਸੁਣਾ ਸਕਦਾ ਆ। ਪਰ ਬਾਪ ਜੋ ਵੀ ਉਹਦੇ ਕੋਲ ਆ ਨਾ, ਆਪਣੀ ਔਲਾਦ ਨੂੰ ਦੇ ਦਿੰਦਾ ਆ ਔਰ ਸੁਣਾਉਂਦਾ ਨਹੀਂ। ਚਾਹੇ ਉਹ ਸੌ ਏਕੜ ਜ਼ਮੀਨ ਦਾ ਮਾਲਕ ਹੋਏ, ਚਾਹੇ ਉਹ ਅਰਬਪਤੀ ਹੋਏ, ਖਰਬਪਤੀ ਹੋਏ, ਭਾਵੇਂ ਉਹ ਰਾਜਾ ਹੋਏ, ਉਹ ਰਾਜਗੱਦੀ ਆਪਣੀ ਔਲਾਦ ਨੂੰ ਦਿੰਦਾ, ਕੋਈ ਅਹਿਸਾਨ ਨਹੀਂ ਉਹਨੂੰ ਜਤਾਉਂਦਾ। ਇਸੇ ਤਰ੍ਹਾਂ ਪ੍ਰਭੂ ਚਾਹੁੰਦੇ, ਕਿਉਂਕਿ ਉਹ ਸ਼ਹਿਨਸ਼ਾਹ ਆ, ਰਾਜਿਆਂ ਦਾ ਰਾਜਾ, ਪਾਤਸ਼ਾਹਾਂ ਦਾ ਪਾਤਸ਼ਾਹ ਆ। ਉਹ ਚਾਹੁੰਦਾ ਕਿ ਉਹਦੇ ਰਾਜਕੁਮਾਰ, ਉਹਦੇ ਰਾਜਕੁਮਾਰੀਆਂ ਉਹਦੇ ਕੋਲੇ ਆਉਣ, ਆਪਣੀ ਪਾਤਸ਼ਾਹੀ ਨੂੰ ਸਾਂਭਣ, ਤਾਂ ਜੋ ਦੁਨੀਆ ਦੇ ਅਹਿਸਾਨ ਉਹਨਾਂ ਉੱਤੇ ਨਾ ਹੋਣ। ਤੁਹਾਡੇ ਦਿਲ ਟੁੱਟੇ ਨਹੀਂ ਆ, ਤੋੜੇ ਗਏ ਆ, ਕਿਉਂਕਿ ਖੁਦਾ ਤੁਹਾਨੂੰ ਪਾਤਸ਼ਾਹੀਆਂ ਦੇਣਾ ਚਾਹੁੰਦਾ ਆ, ਕਿਉਂਕਿ ਪਰਮੇਸ਼ਵਰ ਤੁਹਾਨੂੰ ਉੱਚਿਆਂ ਚੱਕਣਾ ਚਾਹੁੰਦਾ ਆ, ਕਿਉਂਕਿ ਪਰਮੇਸ਼ਵਰ ਤੁਹਾਡੇ ਨਾਲ ਪਿਆਰ ਕਰਦਾ ਆ। ਇਸ ਲਈ ਉਦਾਸ, ਨੋ ਮੋਰ ਸੈਡਨੈਸ, ਹੋਰ ਉਦਾਸ ਨਹੀਂ ਹੋਣਾ, ਆਨੰਦ ਕਰੋ। ਤੁਹਾਨੂੰ ਲੱਗਦਾ ਕਿ ਮੈਂ ਬਹੁਤ ਟੁੱਟਿਆ ਹੋਇਆ ਆ, ਪ੍ਰਭੂ ਦਾ ਧੰਨਵਾਦ ਕਰੋ, ਪ੍ਰਭੂ ਤੂੰ ਟੁੱਟਿਆਂ ਦੇ ਹੀ ਨੇੜੇ ਆ। ਹਾਲੇਲੂਇਆ, ਤੂੰ ਮੇਰੇ ਨੇੜੇ ਆ ਗਿਆ, ਮੈਨੂੰ ਹੋਰ ਕੀ ਚਾਹੀਦਾ ਆ। ਹਾਲੇਲੂਇਆ। ਲੋਕੀ ਉਹਨੂੰ ਲੱਭਣ ਦੇ ਲਈ ਪਤਾ ਨਹੀਂ ਕਿੰਨੇ ਕਿੰਨੇ ਕਸ਼ਟ ਕਰਦੇ, ਤੇ ਜੇ ਕਿਸੇ ਨੂੰ ਦਿਲ ਟੁੱਟਣ ਦੇ ਨਾਲ ਲੱਭ ਜੇ, ਹੋਰ ਕੀ ਚਾਹੀਦਾ ਆ। ਤਾਂ ਪ੍ਰੇਜ਼ ਕਰਿਆ ਕਰੋ ਪਰਮੇਸ਼ਵਰ ਦੀ, ਜਿੰਨੀ ਕਰ ਸਕਦੇ ਹੋ ਉਨੀ ਪ੍ਰੇਜ਼ ਕਰੋ। ਆਓ ਦੇਖੀਏ ਫਿਲਿੱਪੀਆਂ ਦੀ ਕਿਤਾਬ, ਔਰ ਇਹਦੇ ਵਿੱਚ ਅਸੀਂ ਦੇਖਾਂਗੇ ਚਾਰ ਨੰਬਰ ਅਧਿਆਏ ਤੇ ਉਹਦੀ ਪੰਜ ਤੋਂ ਸੱਤ ਨੰਬਰ ਪੰਕਤੀ ਦੇ ਵਿੱਚ ਲਿਖਿਆ, ਤੁਹਾਡੀ ਖਿਮਾ ਸਭਨਾਂ ਮਨੁੱਖਾਂ ਉੱਤੇ ਪ੍ਰਗਟ ਹੋਵੇ, ਪ੍ਰਭੂ ਨੇੜੇ ਹੈ, ਕਿਸੇ ਗੱਲ ਦੀ ਚਿੰਤਾ ਨਾ ਕਰੋ, ਸਗੋਂ ਹਰ ਗੱਲ ਵਿੱਚ ਤੁਹਾਡੀਆਂ ਅਰਦਾਸਾਂ ਪ੍ਰਾਰਥਨਾ ਅਤੇ ਬੇਨਤੀ ਨਾਲ ਧੰਨਵਾਦ ਸਨੇ ਪਰਮੇਸ਼ਵਰ ਦੇ ਅੱਗੇ ਕੀਤੀਆਂ ਜਾਣ, ਅਤੇ ਪਰਮੇਸ਼ਵਰ ਦੀ ਸ਼ਾਂਤੀ ਜੋ ਸਾਰੀ ਸਮਝ ਤੋਂ ਪਰੇ ਹੈ, ਮਸੀਹ ਯਿਸੂ ਵਿੱਚ ਤੁਹਾਡਿਆਂ ਮਨਾਂ ਅਤੇ ਸੋਚਾਂ ਦੀ ਰਾਖੀ ਕਰੇ। ਆਮੀਨ। ਸੋ ਵਚਨ ਸਾਨੂੰ ਇੱਦਾਂ ਦੱਸਦਾ ਆ ਕਿ ਸਾਡੀ ਜਿਹੜੀ ਮਾਫੀ ਆ ਉਹ ਦੂਜਿਆਂ ਤੇ ਪ੍ਰਗਟ ਹੋਣੀ ਚਾਹੀਦੀ ਆ, ਕਿ ਅਸੀਂ ਮਾਫ ਕੀਤੇ ਗਏ ਆ। ਜਿਹੜੇ ਮਾਫ ਕੀਤੇ ਗਏ ਉਹਨਾਂ ਦਾ ਜੀਵਨ ਬਦਲਿਆ ਹੋਇਆ ਜੀਵਨ ਹੋਣਾ ਚਾਹੀਦਾ ਆ। ਹੁਣ ਉਹਨਾਂ ਦੇ ਜੀਵਨ ਦੇ ਵਿੱਚ ਸੁਧਾਰ ਹੋਣਾ ਚਾਹੀਦਾ ਆ। ਜਦੋਂ ਅਸੀਂ ਪ੍ਰਭੂ ਦੇ ਵਿੱਚ ਆਉਂਦੇ ਆ ਪਰ ਆਪਣੇ ਆਪ ਨੂੰ ਬਦਲਦੇ ਨਹੀਂ, ਫਿਰ ਤੁਸੀਂ ਆਈ ਤਾਂ ਜਾਂਦੇ ਆ, ਪਰ ਗੱਲ ਨਹੀਂ ਬਣਦੀ, ਕੰਮ ਨਹੀਂ ਹੁੰਦਾ, ਮਸਲੇ ਹੱਲ ਨਹੀਂ ਹੁੰਦੇ, ਸ਼ਾਂਤੀ ਨਹੀਂ ਮਿਲਦੀ। ਇਸੇ ਲਈ ਨਹੀਂ ਹੋ ਰਿਹਾ ਕਿਉਂਕਿ ਪ੍ਰਭੂ ਨਹੀਂ ਚਾਹੁੰਦੇ ਕਿ ਤੁਸੀਂ ਕਿਸੇ ਦੇ ਲਈ ਠੋਕਰ ਬਣੋ। ਪ੍ਰਭੂ ਚਾਹੁੰਦੇ ਆ ਕਿ ਤੁਸੀਂ ਹੋਰ ਮਿਹਨਤ ਕਰੋ, ਸੁਧਰਨ ਦੀ ਕੋਸ਼ਿਸ਼ ਕਰੋ ਔਰ ਉਸ ਲਾਈਫ ਸਟਾਈਲ ਨੂੰ ਅਪਣਾ ਲਵੋ ਜਿਹੜਾ ਪਰਮੇਸ਼ਵਰ ਨੂੰ ਪਸੰਦ ਆ। ਔਰ ਜਦੋਂ ਤੁਸੀਂ ਉਸ ਲਾਈਫ ਸਟਾਈਲ ਦੇ ਵਿੱਚ ਆ ਜਾਓਗੇ, ਤੁਸੀਂ ਦੇਖੋਗੇ ਆਪਣੇ ਆਪ ਤੁਹਾਡੇ ਸਾਰੇ ਕੰਮ ਹੋਣੇ ਸ਼ੁਰੂ ਹੋ ਜਾਣਗੇ। ਜ਼ੂਮ ਫੈਮਿਲੀ ਦੇ ਇੱਥੇ ਕਿੰਨੇ ਮੈਂਬਰ ਬੈਠੇ ਆ? ਵਾਹ, ਪ੍ਰੇਜ਼ ਗॉड, thank you. ਪ੍ਰਭੂ ਤੁਹਾਨੂੰ ਬਹੁਤ ਬਰਕਤ ਦੇਣ। ਇਹਨਾਂ ਚੋਂ ਹੱਥ ਖੜੇ ਕਰਕੇ ਦੱਸਿਓ ਜਿਨ੍ਹਾਂ ਦੇ ਆਪਣੇ ਆਪ ਕੰਮ ਹੋਣੇ ਸ਼ੁਰੂ ਹੋ ਗਏ ਆ। ਆਲਮੋਸਟ ਉਨੇ ਹੀ ਲੋਕੀ ਆ ਜਿਨ੍ਹਾਂ ਦੇ ਆਪਣੇ ਆਪ ਕੰਮ ਹੋਣੇ ਸ਼ੁਰੂ ਹੋ ਗਏ। ਪ੍ਰਭੂ ਦੀ ਵਡਿਆਈ ਹੋਵੇ, ਤਾੜੀ ਲਗਾਓ ਸਭ ਇਹਨਾਂ ਦੇ ਲਈ। ਰੀਜ਼ਨ ਕੀ ਆ ਇਹਨਾਂ ਦੇ ਕੰਮ ਆਪਣੇ ਆਪ ਕਿਉਂ ਸ਼ੁਰੂ ਹੋ ਗਏ ਹੋਣੇ? ਕਿਉਂਕਿ ਇਹਨਾਂ ਨੇ ਉਹ ਲਾਈਫ ਸਟਾਈਲ ਅਪਣਾ ਲਿਆ ਜਿਹੜਾ ਪਰਮੇਸ਼ਵਰ ਨੂੰ ਪਸੰਦ ਆਉਂਦਾ ਆ। ਇਹਨਾਂ ਨੇ ਬੁਰਾ ਸੋਚਣਾ ਬੰਦ ਕੀਤਾ, ਬੁਰਾ ਬੋਲਣਾ ਬੰਦ ਕੀਤਾ, ਬੁਰੇ ਕੰਮ ਕਰਨੇ ਬੰਦ ਕਰ ਦਿੱਤੇ, ਬੁਰਾ ਬੋਲਣਾ ਬੰਦ ਕਰ ਦਿੱਤਾ। ਹਰ ਚੀਜ਼ ਜੋ ਇਹਨਾਂ ਦੀ ਲਾਈਫ ਦੇ ਵਿੱਚ ਇਹਨਾਂ ਨੂੰ ਮਿਲ ਰਹੀ, ਉਹਨਾਂ ਸਭ ਚੀਜ਼ਾਂ ਦੇ ਲਈ ਛੋਟੀ ਤੋਂ ਛੋਟੀ ਚੀਜ਼ ਤੋਂ ਲੈ ਕੇ ਵੱਡੀ ਤੋਂ ਵੱਡੀ ਚੀਜ਼ ਲਈ ਸ਼ੁਕਰਾਨੇ ਕਰਨੇ ਸ਼ੁਰੂ ਕਰ ਦਿੱਤੇ। ਰੋਟੀ ਖਾ ਰਹੇ ਆ, ਧੰਨਵਾਦ ਧੰਨਵਾਦ ਕਰਦੇ ਆ, ਬੁਰਕੀਆਂ ਖਾ ਰਹੇ ਆ। ਪਾਣੀ ਪੀ ਰਹੇ ਆ, ਧੰਨਵਾਦ ਧੰਨਵਾਦ ਕਰਦੇ ਆ, ਪਾਣੀ ਪੀ ਰਹੇ। ਨਹਾਉਂਦੇ ਆ ਤੇ ਧੰਨਵਾਦ ਕਰੀ ਜਾਂਦੇ ਆ, ਤੁਰੇ ਜਾਂਦੇ ਤੇ ਧੰਨਵਾਦ ਕਰੀ ਜਾਂਦੇ ਆ। ਸਵੇਰ ਨੂੰ ਬਾਹਾਂ ਖੋਲ ਕੇ ਅਸਮਾਨ ਦੇ ਹੇਠਾਂ ਖੁੱਲ ਕੇ ਧੰਨਵਾਦ ਕਰਦੇ ਆ ਰੱਬ ਦਾ। ਤੇ ਦੱਸੋ ਕਿਵੇਂ ਨਹੀਂ ਕੰਮ ਹੋਣਗੇ ਇਹਨਾਂ ਦੇ? ਤੁਸੀਂ ਵੀ ਕਰੋ, ਤੁਹਾਡੇ ਵੀ ਕੰਮ ਆਪਣੇ ਆਪ ਹੋਣਗੇ। ਪ੍ਰਭੂ ਚਾਹੁੰਦੇ ਆ ਕਿ ਸਾਡੀ ਮਾਫੀ ਪ੍ਰਗਟ ਹੋਵੇ, ਕਿ ਸਾਡੀਆਂ ਗਲਤੀਆਂ ਦੀ ਜਿਹੜੀ ਸਜ਼ਾ ਸਾਨੂੰ ਮਿਲ ਰਹੀ ਆ, ਜਿਹੜੇ ਦੁੱਖ ਆ ਸਾਡੀ ਜ਼ਿੰਦਗੀ ਵਿੱਚ, ਸਾਡੀਆਂ ਗਲਤੀਆਂ ਦੀ ਸਜ਼ਾ ਆ, ਚਾਹੇ ਉਹ ਬੱਚਿਆਂ ਦੇ ਰਾਹੀਂ ਮਿਲ ਰਹੀ ਆ, ਚਾਹੇ ਪਤੀ ਪਤਨੀ ਦੀ ਲੜਾਈ ਦੇ ਰਾਹੀਂ ਮਿਲ ਰਹੀ, ਕਰਜ਼ੇ ਦੇ ਰੂਪ ਵਿੱਚ ਮਿਲ ਰਹੀ ਆ, ਬਿਮਾਰੀ ਦੇ ਰੂਪ ਵਿੱਚ ਮਿਲ ਰਹੀ ਆ। ਇਹ ਸਤਾਓ ਜਿਹੜਾ ਹੈ ਨਾ, ਇਹ ਸਾਡੀਆਂ ਗਲਤੀਆਂ ਗੁਨਾਹਾਂ ਦੀ ਸਜ਼ਾ ਆ। ਔਰ ਜਦੋਂ ਇਹ ਦੁੱਖ ਸਾਡੀ ਜ਼ਿੰਦਗੀ ਚੋਂ ਖਤਮ ਹੋਣਗੇ, ਉਦੋਂ ਹੀ ਪਤਾ ਲੱਗੂਗਾ ਨਾ ਕਿ ਉਹ ਸਜ਼ਾ ਮਾਫ ਹੋ ਗਈ ਆ। ਪਰ ਜੇ ਅਸੀਂ ਆਈ ਤਾਂ ਜਾ ਰਹੇ ਹਾਂ, ਰੀਤੀ ਰਿਵਾਜ ਤਾਂ ਕਰੀ ਜਾ ਰਹੇ ਹਾਂ, ਪਰ ਅਜੇ ਵੀ ਸਜ਼ਾ ਦੇ ਵਿੱਚ ਆ, ਅਜੇ ਵੀ ਕੋਈ ਸਾਨੂੰ ਦੇਖੇ ਤੇ ਭੁੱਖੇ ਦੇਖੇ, ਅਜੇ ਵੀ ਕੋਈ ਸਾਨੂੰ ਦੇਖੇ ਤਾਂ ਠਰਦਿਆਂ ਹੋਇਆਂ ਦੇਖੇ, ਅਜੇ ਵੀ ਕੋਈ ਦੇਖਦਾ ਰੋਂਦਿਆਂ ਹੋਇਆਂ ਦੇਖਦਾ, ਬਿਮਾਰੀ ਵਿੱਚ ਦੇਖਦਾ, ਤਾਂ ਕੀ ਕਹੇਗਾ? ਸਜ਼ਾ ਤੇ ਓਨੀ ਆ ਜਿੰਨੀ ਪਹਿਲਾਂ ਸੀ। ਪਰ ਪ੍ਰਭੂ ਚਾਹੁੰਦੇ ਆ ਕਿ ਸਾਡੀ ਮਾਫੀ ਪ੍ਰਗਟ ਹੋਵੇ, ਅਸੀਂ ਧੰਨਵਾਦ ਵਾਲਾ ਜੀਵਨ ਜੀਏ, ਅਸੀਂ ਉਹਦੇ ਭੈ ਵਿੱਚ ਰਹਿ ਕੇ ਜੀਵਨ ਜੀਏ, ਅਸੀਂ ਉਹਦੇ ਵਚਨ ਦੇ ਅਨੁਸਾਰ ਜੀਵਨ ਜੀਣਾ ਸ਼ੁਰੂ ਕਰੀਏ। ਸਾਡੇ ਕੰਮ ਆਪਣੇ ਆਪ ਹੋਣ ਔਰ ਲੋਕੀ ਦੇਖਣ ਕਿ ਇਹ ਤੇ ਬੈਠਾ, ਇਹਦੇ ਤੇ ਆਪੇ ਕੰਮ ਹੋ ਰਹੇ ਆ। ਇਹ ਦੁਕਾਨ ਤੇ ਬੈਠਾ ਰੱਬ ਰੱਬ ਕਰਨ ਡਿਆ, ਧੰਨਵਾਦ ਧੰਨਵਾਦ ਕਰਨ ਡਿਆ, ਤੇ ਗਾਹਕ ਤੇ ਗਾਹਕ ਇਹਦੀ ਦੁਕਾਨ ਵੱਲ ਨੂੰ ਆਈ ਜਾਂਦਾ ਸਾਰਿਆਂ ਨੂੰ ਛੱਡ ਕੇ। ਅੱਜ ਹੀ ਇੱਕ ਸਿਸਟਰ ਮੈਨੂੰ ਮਿਲੇ ਫਰੀਦਕੋਟ ਤੋਂ, ਕਹਿੰਦੇ ਅਸੀਂ ਆਏ ਆ। ਉਹਨਾਂ ਨੇ ਦੱਸਿਆ, ਕਹਿੰਦੇ ਕਿ ਮੇਰੇ ਵਿਆਹ ਹੋਣ ਤੋਂ ਪਹਿਲਾਂ ਤੋਂ ਲੈ ਕੇ ਤੇ ਵਿਆਹ ਤੋਂ ਮਗਰ ਤੱਕ ਕਹਿੰਦੇ ਸਾਡੇ ਘਰ ਦੇ ਵਿੱਚ ਪਸ਼ੂ ਬਣਦੇ ਨਹੀਂ ਸੀ, ਲਵੇਰਾ ਵਾਧਾ ਨਹੀਂ ਸੀ। ਕਹਿੰਦੇ ਜਦੋਂ ਤੋਂ ਅਸੀਂ ਜ਼ੂਮ ਜਿਹੜਾ ਆ ਉਹਦੇ ਵਿੱਚ ਪ੍ਰਾਰਥਨਾ ਸਭਾ ਅਟੈਂਡ ਕਰਨੀ ਸ਼ੁਰੂ ਕੀਤੀ, ਜ਼ੂਮ ਸੈਸ਼ਨ ਅਟੈਂਡ ਕਰਨਾ ਸ਼ੁਰੂ ਕੀਤਾ, ਔਰ ਜਿਵੇਂ ਸਾਨੂੰ ਗਾਈਡ ਕੀਤਾ ਗਿਆ ਉਸ ਲਾਈਫ ਸਟਾਈਲ ਨੂੰ ਅਪਣਾਇਆ, ਔਰ ਕਹਿੰਦੇ ਸਾਡੇ ਪਸ਼ੂ ਬਣਨੇ ਸ਼ੁਰੂ ਹੋ ਗਏ, ਮਾਲ ਡੰਗਰ ਬਣਨਾ ਸ਼ੁਰੂ ਹੋ ਗਿਆ। ਮਤਲਬ ਕਈ ਸਾਲ ਪੁਰਾਣਾ ਸਰਾਪ ਜਿਹੜਾ ਤੁਰਿਆ ਆਉਂਦਾ ਸੀ ਉਹ ਟੁੱਟ ਗਿਆ। ਔਰ ਅਜੇ ਮੇਰੇ ਖਿਆਲ 'ਚ ਸਾਢੇ ਤਿੰਨ ਚਾਰ ਮਹੀਨੇ ਹੋਏ ਸਾਨੂੰ ਇਹ ਸੈਸ਼ਨ ਕਰਦਿਆਂ ਨੂੰ, ਔਰ ਇਸੇ ਦੇ ਦਰਮਿਆਨ ਉਹ ਕਹਿੰਦੇ ਮਤਲਬ ਡਬਲ ਟਾਈਮ ਜਿਹੜੀ ਆ ਬਲੈਸਿੰਗ ਸਾਡੀ ਬਣ ਚੁੱਕੀ ਆ। ਪ੍ਰੇਜ਼ ਗॉड। ਔਰ ਹੋਰ ਵੀ ਕਾਫੀ ਸਾਰੀਆਂ ਫੈਮਲੀਜ਼ ਐਵਰੀ ਡੇ ਆਪਣੀਆਂ ਟੈਸਟੀਮਨੀਜ਼ ਦੇ ਰਹੀਆਂ ਕਿਵੇਂ ਪੁਰਾਣੇ ਪੁਰਾਣੇ ਕਸ਼ਟ ਉਹਨਾਂ ਦੀ ਲਾਈਫ ਚੋਂ ਖਤਮ ਹੋ ਰਹੇ ਆ। ਭਾਵ ਮਾਫੀ ਪ੍ਰਗਟ ਹੋਣੀ ਸ਼ੁਰੂ ਹੋ ਗਈ ਕਿ ਪਰਮੇਸ਼ਵਰ ਨੇ ਉਹਨਾਂ ਨੂੰ ਮਾਫ ਕਰ ਦਿੱਤਾ ਆ। ਉਹ ਦੁੱਖ।